ਲਓ ਸਾਹਮਣੇ ਕਬੱਡੀ ਪੈ ਗਈ ਹੈ ਖੇਡ ਗਰਾਊਂਡ ਦੇ ਵਿੱਚ, ਤੂਫਾਨ ਕਬੱਡੀ ਪਾ ਰਹੀ ਹੈ। ਲਓ ਸਾਹਮਣੇ ਆ ਖਿਡਾਰਨ ਕਹਿੰਦੇ ਸਮਾਓ ਪਿੰਡ ਹੈ, ਉਧਰਲੇ ਪਾਸੇ ਲੱਗਿਆ ਜ਼ੋਰ, ਹੋ ਗਈ ਕਮਾਲ ਤੇ ਕੁਝ ਸਮਾਂ ਬੀਤਿਆ ਤੇ ਕੁਝ ਕਹਿੰਦੇ ਬੀਤਣ ਵਾਲਾ। ਇਹ ਆ ਤੂਫਾਨ ਕਹਿੰਦੇ ਬਰਗਾੜੀ ਵਾਲੇ, ਨੰਬਰ ਜਿਹੜਾ ਕਹਿੰਦੇ ਕਲਿਆਣ ਦੀ ਟੀਮ ਦੇ ਹਿੱਸੇ ਕਹਿੰਦੇ ਜੋੜ ਦਿੱਤਾ ਹੈ। ਅਗਲੀ ਕਬੱਡੀ ਆ ਖਿਡਾਰਨ ਦਾ ਕਹਿੰਦੇ ਬਹਿਮਣ ਦੀਵਾਨਾ ਪਿੰਡ ਹੈ, ਇਹ ਸੰਦੀਪ ਕਹਿੰਦੇ ਕਬੱਡੀ ਪਾ ਰਹੀ ਹੈ। ਉਧਰਲੇ ਪਾਸੇ ਜ਼ੋਰ ਲੱਗਿਆ ਹੋਇਆ ਹੈ ਤੇ ਕੁਝ ਸਮਾਂ ਕਹਿੰਦੇ ਬੀਤਿਆ ਤੇ ਕੁਝ ਬੀਤਣ ਵਾਲਾ ਹੈ। ਕਲਿਆਣ ਪਿੰਡ ਹੈ, ਉਧਰਲੇ ਪਾਸੇ ਨੰਬਰ ਜਿਹੜਾ ਕਹਿੰਦੇ ਸਮਾਓ ਦੀ ਟੀਮ ਦੇ ਹਿੱਸੇ ਕਹਿੰਦੇ ਜੋੜ ਦਿੱਤਾ ਹੈ। ਅਗਲੀ ਕਬੱਡੀ ਆ ਖਿਡਾਰਨ ਦਾ ਕਹਿੰਦੇ ਪਰਮ ਨਾਮ ਹੈ, ਕਹਿੰਦੇ ਕਲਿਆਣ ਪਿੰਡ ਤੇ ਰੇਡ ਪਾਉਣ ਲਈ ਖਿਡਾਰਨ ਕਹਿੰਦੇ ਵਾਧੀ ਜਾ ਰਹੀ ਹੈ। ਅੱਜ ਮੇਲਾ ਕਹਿੰਦੇ ਭੁੱਚੋ ਕਲਾਂ ਪਿੰਡ ਦਾ ਹੈ ਤੇ ਬੱਚੇ ਨੂੰ ਕਹਿੰਦੇ ਜਿਹੜੀ ਪਹਿਲ ਕਹਿੰਦੇ ਦਿੱਤੀ ਜਾ ਰਹੀ ਹੈ। ਸਾਡਾ ਭਾਈ ਹੈ ਕਹਿੰਦੇ ਬਲਤੇਜ ਕੋਚ, ਵੱਡੀ ਸੋਚ ਹੈ ਕਹਿੰਦੇ ਭਰਾ ਸਾਡੇ ਦੇ। ਆਹ ਖਿਡਾਰਨ ਦਾ ਕਹਿੰਦੇ ਸਮਾਓ ਪਿੰਡ ਹੈ, ਜਿਸ ਦਾ ਕਹਿੰਦੇ ਕੁਲਵੀਰ ਆ ਭਰਾ ਸਾਡਾ ਕਹਿੰਦੇ ਸੋਹਣੇ ਬੋਲ ਬੋਲਦਾ ਹੈ। ਉਧਰਲੇ ਪਾਸੇ ਲੱਗਿਆ ਜ਼ੋਰ, ਹੋ ਗਈ ਕਮਾਲ ਤੇ ਕੁਝ ਸਮਾਂ ਬੀਤਿਆ ਹੈ ਤੇ ਨੰਬਰ ਜਿਹੜਾ ਕਹਿੰਦੇ ਕਲਿਆਣ ਸੁੱਖੇ ਦੀ ਟੀਮ ਦੇ ਹਿੱਸੇ ਖਿਡਾਰਨ ਨੇ ਕਹਿੰਦੇ ਜੋੜ ਦਿੱਤਾ ਹੈ। ਅਗਲੀ ਕਬੱਡੀ ਫੇਰ ਕਹਿੰਦੇ ਪੈ ਰਹੀ ਆ, ਖਿਡਾਰਨ ਕਹਿੰਦੇ ਬਹਿਮਣ ਦੀਵਾਨਾ ਪਿੰਡ ਹੈ, ਕਹਿੰਦੇ ਸੰਦੀਪ ਕਬੱਡੀ ਪਾ ਰਹੀ ਹੈ। ਆਓ ਪੈਂਦੀ ਰੇਡ ਤੇ ਖਿਡਾਰਨ ਕਹਿੰਦੇ ਤਿੰਨ ਨੇ ਕਲਿਆਣ ਪਿੰਡ ਮੇਰੇ ਮਿੱਤਰੋ ਖਿਡਾਰੀਆਂ ਦਾ ਪਿੰਡ ਹੈ। ਉਧਰਲੇ ਪਾਸੇ ਲੱਗਿਆ ਜ਼ੋਰ, 1000 ਨੇ ਕਹਿੰਦੇ ਕਮਾਲ ਕੀਤੀ ਹੈ। ਕੁਝ ਸਮਾਂ ਕਹਿੰਦੇ ਬੀਤਿਆ ਹੈ, ਕੁਝ ਕਹਿੰਦੇ ਬੀਤਣ ਵਾਲਾ ਹੈ। ਇਹ ਆ ਬਾਪੂ ਕਹਿੰਦੇ ਬਲਜੀਤ ਬਹਿਮਣ ਦੀਵਾਨੇ ਵਾਲਾ ਹੈ। ਔਰ ਸਾਰਾ ਜਿਹੜਾ ਕਰ ਗਿਆ ਹੈ, ਨੰਬਰ ਜਿਹੜਾ ਕਹਿੰਦੇ ਕਲਿਆਣ ਦੀ ਟੀਮ ਦੇ ਹਿੱਸੇ ਕਹਿੰਦੇ ਜੋੜ ਚੁੱਕਿਆ ਹੈ। ਅਗਲੀ ਕਬੱਡੀ ਫੇਰ ਕਹਿੰਦੇ ਮੈਦਾਨ ਦੇ ਵਿੱਚ ਤੂਫਾਨ ਮੇਰੇ ਮਿੱਤਰੋ, ਇਹਦਾ ਜੱਦੀ ਪਿੰਡ ਕਹਿੰਦੇ ਬੁਰਜ ਹਰੀ ਪਿੰਡ ਹੈ। ਲਓ ਸਾਹਮਣੇ ਤੂਫਾਨ ਕਹਿੰਦੇ ਕਬੱਡੀ ਪਾ ਰਹੀ ਹੈ ਖੇਡ ਗਰਾਊਂਡ ਵਿੱਚ ਤੇ ਖਿਡਾਰਨ ਕਹਿੰਦੇ ਦੋ ਤਿਆਰ ਨੇ, ਦੋਵਾਂ ਦੇ ਵਿੱਚੋਂ ਦੇਖਾਂਗੇ ਕਿਹੜੀ ਖਿਡਾਰਨ ਕਮਾਲ ਕਰੇਗੀ, ਕਿਹੜੀ ਖਿਡਾਰਨ ਕਹਿੰਦੇ ਜੱਫਾ ਲਾਵੇਗੀ। ਇੱਕ ਖਿਡਾਰਨ ਦੇ ਨਾਲ ਕਹਿੰਦੇ ਟੱਕਰ ਹੋਈ ਤੇ ਲੱਗਿਆ ਜ਼ੋਰ ਤੇ ਨੰਬਰ ਜਿਹੜਾ ਰੇਡਰ ਨੇ ਕਹਿੰਦੇ ਆਪਣੀ ਟੀਮ ਲਈ ਜੋੜ ਦਿੱਤਾ ਹੈ। ਜੋਧਪੁਰ ਦੀ ਟੀਮ ਆ ਗਈ ਹੈ ਜੀ, ਜੋਧਪੁਰ। ਨਾਲ ਹੀ ਮੇਰੀ ਬੇਨਤੀ ਹੈ ਬਾਬਾ ਰੁੱਖੜਦਾਸ ਪੱਤੋ, ਇਹ ਟੀਮਾਂ ਜਿਹੜੀਆਂ ਆਉਣਗੀਆਂ, ਬਾਬਾ ਰੁੱਖੜਦਾਸ ਪੱਤੋ ਦੀ ਟੀਮ ਆਵੇ। ਉਧਰਲੇ ਪਾਸੇ ਮੈਡਮ ਸੁਮਨਪ੍ਰੀਤ ਕੌਰ ਸਰਪੰਚ ਕੋਹਲੇ, ਕੋਹਲੇ ਤੋਂ ਆਇਆ ਸੀ, ਬਹੁਤ ਬੜਾ ਸਤਿਕਾਰ ਕਰ ਦੇਣਾ, ਸਨਮਾਨ ਜਿਹੜਾ ਕੀਤਾ ਜਾਣਾ ਪ੍ਰਬੰਧਕ ਕਮੇਟੀ ਵੱਲੋਂ। ਹਾਂ, ਗਰਾਊਂਡ 'ਚ ਆ ਜਾਣਗੇ, ਸਾਡੀ ਬੇਨਤੀ ਹੈ। ਨਾਲ ਸੁੱਖੀ ਹਲੇੜਾ, ਸਾਡੀ ਭੈਣ ਇੱਕ ਚੋਟੀ ਦੀ ਕਹਿੰਦੇ ਕਬੱਡੀ ਖਿਡਾਰਨ ਹੈ, ਉਹਦਾ ਵੀ ਸਨਮਾਨ ਇੱਕ ਕੱਪ ਨਾਲ ਕੀਤਾ ਜਾਣਾ ਹੈ। ਆਓ ਜੀ, ਖਿਡਾਰਨ ਦਾ ਜਿਹੜੀ ਸਨਮਾਨ ਲੈ ਲਈ, ਮੇਰੀ ਬੇਨਤੀ ਹੈ। ਨਾਲ ਹੀ ਮੈਡਮ ਸੁਮਨਪ੍ਰੀਤ ਕੌਰ ਸਿੱਧੂ, ਹਾਂ, ਪੂਹਲਾ ਪਿੰਡ ਹੈ, ਸਰਪੰਚ ਸਾਹਿਬ ਸੋਢੀ ਉਮਰ ਹੈ। ਹਾਂ, ਵੱਡੇ ਸਹਿਯੋਗ ਹੈ ਕਹਿੰਦੇ ਅੱਜ ਦੇ ਮੇਲੇ ਦੇ ਲਈ, ਬਹੁਤ ਵੱਡਾ ਕਹਿੰਦੇ ਸਹਿਯੋਗ ਦਾ, ਅਸੀਂ ਬਹੁਤ ਵੱਡਾ ਕਹਿੰਦੇ ਸਤਿਕਾਰ ਕਰਦੇ ਹਾਂ। ਆਓ ਜੀ ਸਰਪੰਚ ਸਾਹਿਬ, ਸਾਡੀ ਬੇਨਤੀ ਹੈ, ਸਨਮਾਨ ਆਪਾਂ ਜ਼ਰੂਰ ਕਹਿੰਦੇ ਲੈ ਲਈਏ ਤੇ ਨਾਲ ਹੀ ਸੁੱਖੇ ਹਲੇੜੇ ਦਾ ਸਨਮਾਨ ਜਿਹੜਾ ਕਰਨਾ ਹੈ। ਸੁੱਖੀ ਹਲੇੜਾ ਆ ਸਾਹਮਣੇ ਨੂੰ।
ਆ ਕਰ ਦਈਏ ਜੀ ਸਨਮਾਨ। ਆ ਸਨਮਾਨ ਜਿਹੜੇ ਕੀਤੇ ਜਾਣੇ ਆ। ਨਾਲ ਸੁੱਖੀ ਫਲੇੜਾ ਆਇਓ ਜੀ, ਸੁੱਖੀ ਫਲੇੜਾ। ਸੁੱਖੀ ਫਲੇੜਾ ਕਬੱਡੀ ਖਿਡਾਰੀ, ਮੇਰੀ ਬੇਨਤੀ ਹੈ ਗਰਾਊਂਡ 'ਚ ਆਵੇ। ਸਨਮਾਨ ਜਿਹੜਾ ਕੀਤਾ ਜਾਣਾ ਹੈ, ਸਾਡੀ ਭੈਣ ਇੱਕ ਚੋਟੀ ਦੀ ਕਬੱਡੀ ਖਿਡਾਰਨ ਹੈ। ਚਲੋ।
ਮਾਰ, ਮਾਰ, ਮਾਰ ਝੂਟਾ।
ਉਹਨਾਂ ਦਾ ਮੈਚ ਸੀ।
ਝੂਟਾ, ਝੂਟਾ ਮਾਰ, ਝੂਟਾ। ਝੂਟਾ ਮਾਰ, ਝੂਟਾ, ਝੂਟਾ, ਨਾਲ ਹੀ ਨਾਲ। ਸਿਰ ਕਰੀ, ਸਿਰ ਕਰੀ।
ਬਹੁਤ ਬੜਾ ਧੰਨਵਾਦ ਹੈ ਸੁੱਖੀ ਫਲੇੜੇ ਦਾ ਜਿਹੜਾ ਸਨਮਾਨ ਕੀਤਾ ਜਾ ਰਿਹਾ। ਸਾਡੀ ਭੈਣ ਇੱਕ ਟਾਪਰ ਕਬੱਡੀ ਖਿਡਾਰਨ ਹੈ। ਅੱਜ ਮੈਚ ਆ ਕਿ ਮੇਜਰ ਲੀਗ ਦੇ ਚੱਲ ਰਹੇ ਆ। ਨਾਲ ਹੀ ਮੈਡਮ ਸੁਮਨਪ੍ਰੀਤ ਸਿੱਧੂ ਸਾਹਿਬ ਦਾ ਸਨਮਾਨ ਜਿਹੜਾ ਕੀਤਾ ਜਾਣਾ ਹੈ। Hello, hello, hello. Hello.
ਲੈ ਉਹਦੇ ਪਾਣੀ ਵਾਲੀ ਬੋਤਲ ਕਿੱਧਰ ਲੈ ਗਿਆ ਉਹ?
ਨਾਲ ਹੀ ਬਾਬਾ ਕਰਮਾ ਜੀ, ਉਹਨਾਂ ਦਾ ਸਨਮਾਨ ਜਿਹੜਾ ਕੀਤਾ ਜਾਣਾ ਹੈ। ਇੱਕ ਤਾਂ ਜੀ ਬੇਨਤੀ ਹੈ ਸਾਡੀ, ਕੋਚ ਸਾਹਿਬਾਨਾਂ ਨੂੰ ਬਾਹਰ ਚੱਲ ਜਾਈਏ ਜੀ, ਥੋੜਾ ਥੋੜਾ ਸਾਈਡ ਤੇ ਬਹਿ ਜਾਈਏ, ਸਾਡੀ ਬੇਨਤੀ ਹੈ। ਹਾਂ, ਸਾਈਡ ਤੇ ਹੋ ਜਾਈਏ ਥੋੜਾ ਥੋੜਾ ਜੀ। ਆ ਕੋਚ ਸਾਹਿਬ ਜੀ ਥੋੜਾ ਥੋੜਾ ਮਗਰ ਹਟ ਜੀ। ਨਾਲ ਹੀ ਬਾਬਾ ਕਰਮੇ ਦਾ ਸਨਮਾਨ ਜਿਹੜਾ ਕੀਤਾ ਜਾਣਾ ਹੈ, ਸਿੰਘਾਂ ਵਾਲਾ ਵੱਡੇ ਸਹਿਯੋਗ ਜਿਹੜੇ ਅੱਜ ਮੇਲੇ ਦੇ ਲਈ ਵਿਸ਼ੇਸ਼ ਤੌਰ ਤੇ ਜਿਹੜਾ ਸਨਮਾਨ ਕੀਤਾ ਜਾਣਾ ਹੈ। ਇਧਰ ਸਨਮਾਨ ਜਿਹੜਾ ਕੀਤਾ ਜਾ ਰਿਹਾ ਹੈ ਬਾਬਾ ਕਰਮਾ ਜੀ ਸਿੰਘਾਂ ਵਾਲਾ, ਵਿਸ਼ੇਸ਼ ਤੌਰ ਜਿਹੜਾ ਸਨਮਾਨ ਕੀਤਾ ਜਾ ਰਿਹਾ ਹੈ। ਵੱਡੇ ਸਹਿਯੋਗਾਂ ਦੇ ਮੇਲੇ ਦੇ ਲਈ ਬਹੁਤ ਬੜਾ ਕਿ ਧੰਨਵਾਦ ਕਰਦੇ ਆ। ਲਓ ਸਾਹਮਣੇ ਅਗਲੀ ਕਬੱਡੀ ਫੇਰ ਖੇਡ ਦੇ ਮੈਦਾਨ ਦੇ ਵਿੱਚ ਮੇਰੇ ਮਿੱਤਰ ਤੂਫਾਨ ਕਬੱਡੀ ਪਾ ਰਹੀ ਹੈ। ਲਓ ਸਾਹਮਣੇ ਲੱਗਿਆ ਜ਼ੋਰ, ਹੋ ਗਈ ਕਮਾਲ।
ਉਧਰਲੇ ਪਾਸੇ ਤੇ ਨੰਬਰ ਜਿਹੜਾ ਕਹਿੰਦੇ ਰੇਡਰ ਦੇ ਹਿੱਸੇ ਹੈ। ਅਗਲੀ ਕਬੱਡੀ ਫੇਰ ਕਹਿੰਦੇ ਸੰਦੀਪ ਮੇਰੇ ਮਿੱਤਰੋ ਰੇਡ ਪਾਉਣ ਲਈ ਕਿਨੇ ਵਧੀ ਹੋਈ ਹੈ। ਬਹਿਮਣ ਦੀਵਾਨਾ ਪਿੰਡ ਹੈ। ਆਹ ਸਾਹਮਣੇ ਖਿਡਾਰਨ ਦਾ ਕਹਿੰਦੇ ਤਿੰਨ ਨੇ, ਕਲਿਆਣ ਪਿੰਡ ਹੈ ਮੇਰੇ ਮਿੱਤਰੋ, ਤਿੰਨਾਂ ਦੇ ਵਿੱਚੋਂ ਦੇਖਣਾ ਇੱਕ ਦੇ ਨਾਲ ਕਿਨੇ ਟੱਕਰ ਹੋਈ ਹੈ। ਲੱਗਿਆ ਜ਼ੋਰ ਤੇ ਕੁਝ ਸਮਾਂ ਕਿਨੇ ਬੀਤਿਆ ਹੈ ਤੇ ਕੁਝ ਕਿਨੇ ਬੀਤਣ ਵਾਲਾ ਹੈ। ਸਮਾਂ ਬੜਾ ਬਲਵਾਨ ਹੈ। ਉਧਰਲੇ ਪਾਸੇ ਕੁਝ ਪਲ ਕਿਨੇ ਬੀਤ ਗਏ ਹੈ, ਕੁਝ ਕਿਨੇ ਬੀਤਣ ਵਾਲਾ ਹੈ।
ਕੋਈ ਗੱਲ
ਸਮਾਂ ਕੀ ਹੋਵੇਗਾ? ਉਧਰਲੇ ਪਾਸੇ ਮੈਚ ਪੂਰਾ ਤਕੜਾ ਹੈ। ਇੱਕ ਪਾਸੇ ਟੀਮ ਕਿਨੇ ਕਲਿਆਣ ਦੀ ਹੈ, ਉਧਰਲੇ ਪਾਸੇ ਨੰਬਰ ਜਿਹੜਾ ਕਲਿਆਣ ਦੀ ਟੀਮ ਨੇ ਹਿੱਸੇ। ਮੈਚ ਹੋ ਗਿਆ ਸਮਾਪਤ, ਜਿੱਤ ਗਈ ਟੀਮ ਬਾਪੇ।